ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਹ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ, ਕਿਉਂਕਿ ਨਵੀਂ ਵੀਡੀਓ ਆਪ ਜੀ ਨੂੰ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਪਿੰਡ ਬੂਹ, ਹਰੀਕੇ ਪੱਤਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਇਹਨੂੰ ਪੱਟੀ। ਬਾਈ ਗੁਰਲਾਲ ਦੇ ਘਰ ਪਹੁੰਚ ਚੁੱਕੇ ਹਾਂ ਤੇ ਚਾਰ ਐਨੀਮਲ ਲੈ ਕੇ ਆਇਆ, ਤਿੰਨ ਝੋਟੀਆਂ, ਇੱਕ ਜਿਹੜੀ ਗਾਂ ਲੈ ਕੇ ਆਇਆ, ਦੂਜਾ ਸੂਆ ਦੱਸ ਰਹੇ ਨੇ। ਸਾਰੀ ਡਿਟੇਲ ਆਓ ਲੈ ਕੇ ਦਿੰਨੇ ਆ ਤੇ ਆਪਣੀ ਨਰਖ ਪਰਖ ਕਰਕੇ ਤਸੱਲੀ ਫਿਰ ਲੈ ਕੇ ਜਾਇਓ। ਪੈਸੇ ਲਾਉਣੇ ਆ, ਤੁਹਾਡਾ ਫਰਜ਼ ਬਣਦਾ ਹੈ। ਤੇ ਆਓ ਲਈਏ ਆਪਣੇ ਵੀਰ ਤੋਂ ਡਿਟੇਲ, ਕਰੀਏ ਤੁਹਾਡੇ ਨਾਲ ਸਾਂਝੀ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ।
ਠੀਕ ਹੈ ਜੀ। ਨਾਮ ਜੀ?
ਨਾਮ ਵੀਰ ਜੀ ਗੁਰਲਾਲ ਆ।
ਠੀਕ ਹੈ ਜੀ। ਪਿੰਡ ਜੀ?
ਪਿੰਡ ਬੂਹ ਆ ਜੀ।
ਤੇ ਤਹਿਸੀਲ ਤੇ ਜ਼ਿਲ੍ਹਾ?
ਤਹਿਸੀਲ ਵੀਰ ਜੀ ਆਪਣਾ ਪੱਟੀ ਆ, ਜ਼ਿਲ੍ਹਾ ਤਰਨਤਾਰਨ ਸਾਹਿਬ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 9814583021।
ਠੀਕ ਹੈ ਜੀ।
ਹਾਂਜੀ।
ਹਰੀਕੇ ਬਿਲਕੁਲ ਨਾਲ ਜਿਹੜਾ
ਹਰੀਕੇ ਹੈਗਾ ਆਪਾਂ ਨੂੰ ਇੱਥੋਂ ਆ ਜੀ ਸਿਰਫ 3-4 ਕਿਲੋਮੀਟਰ ਹੀ। ਹਾਂਜੀ।
ਠੀਕ ਆ, ਲਾਗੇ ਆ।
ਹਾਂਜੀ, ਬਾਕੀ ਨਾਲ ਹੀ ਆ ਹਾਈਵੇ ਰੋਡ ਲੰਘਦਾ ਵਾ।
ਹਾਂ, ਵੱਡਾ ਰੋਡ।
ਕਿੱਲਾ ਡੇਢ ਕਿੱਲਾ ਇੰਨਾ ਕੁ ਦੂਰ ਆਪਣੇ ਪਿੰਡ ਤੋਂ।
ਠੀਕ ਹੈ ਜੀ। ਤੇ ਬਾਈ ਗੁਰਲਾਲ ਜੀ, ਕਿੰਨਵਾਂ ਸੂਆ ਵਹਿੜ ਆ ਗਈ, ਕਰੀਏ ਡਿਟੇਲ ਸਾਂਝੀ ਇਹਦੀ।
ਇਹ ਵੀਰ ਜੀ ਆਪਾਂ ਨੂੰ ਘਰ ਵਾਲਿਆਂ ਨੇ ਦੂਜਾ ਸੂਆ ਦੱਸਿਆ ਵਾ।
ਹਾਂਜੀ।
ਹਾਂਜੀ।
ਕਿੰਨੇ ਕੁ ਦੁੱਧ ਦੀ ਮਾਲਕ ਰਹੀ ਆ?
ਦੁੱਧ ਵੀਰ ਜੀ ਝੂਠ ਮਾਰਨ ਨੂੰ ਜਿੰਨਾ ਮਰਜ਼ੀ ਮਾਰੀ ਜਾਈਏ, ਹਾਂਜੀ, ਆਪਾਂ ਨੂੰ 20 22 ਉਹਨਾਂ ਦੱਸਿਆ ਵਾ।
20 22। ਖੁੱਲ ਗਏ ਨੂੰ ਤੋਰਾ ਕਰਾਈਏ ਚੈੱਕ। ਲਓ ਭਈ ਸੱਜਣੋ, 20 22 ਕਿਲੋ ਦੁੱਧ ਦੱਸਿਆ ਏ ਤੇ ਸਮਾਂ ਕਿੰਨਾ ਕੁ ਰਹਿ ਗਿਆ ਬਾਈ ਗੁਰਲਾਲ?
ਦਿਨ ਵੀਰ ਜੀ ਇਹਦੇ 10 ਤਰੀਕ ਨੂੰ ਪੂਰੇ ਹੁੰਦੇ ਆ ਗਾੜੀ ਜਿਹੜੇ ਹੁਣ ਚੜਨ ਵਾਲੀ ਵੀ।
ਅੱਛਾ, 10 ਤਰੀਕ ਨੂੰ ਅਜੇ ਦਿਨ ਪੂਰੇ ਹੋਣੇ, ਫਿਰ 12 13 ਦਿਨ ਪਏ ਆ।
ਹਾਂਜੀ, ਇੰਨੇ ਕੁ ਪਏ, ਹਾਂਜੀ।
ਠੀਕ ਆ। ਲਓ ਭਈ ਸੱਜਣੋ, 12 ਤੇ 13 ਦਿਨ ਕਹਿੰਦੇ ਬਾਕੀ ਪਏ ਆ। ਪ੍ਰਿੰਟ ਚੰਗਾ ਹੈ ਤੇ ਪਿੱਠ ਪੁੜੇ ਦੀ ਸੋਹਣੀ ਆ ਤੇ ਥਣ ਦੀ ਸਪੇਸ ਬਹੁਤ ਸੋਹਣੀ ਆ। ਤੇ ਦੂਜਾ ਸੂਆ ਵੈੜ ਦੱਸ ਰਹੇ ਆ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਖੜੀ ਆ। ਠੀਕ ਹੈ ਜੀ। ਪਿੰਡ ਬੂਹ ਪਹੁੰਚ ਕੇ ਆਪਣਾ ਲਾਭ ਪ੍ਰਾਪਤ ਕਰੋ ਤੇ ਵੈੜ ਨੂੰ ਖਰੀਦੋ। ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ। ਬਾਕੀ ਥੋੜੀ ਜਿਹੀ ਨਹਾਉਣ ਧੋਣ ਵਾਲੀ ਆ ਤੇ ਪ੍ਰਿੰਟ ਚੰਗਾ। ਬਾਕੀ ਰੇਟ ਬੜੇ ਵਧੀਆ ਲੱਗੇ ਇਹਨਾਂ ਦੇ, ਜਾਇਜ਼ ਨੇ ਪਹਿਲੀ ਵੀਡੀਓ ਦੇ ਵਿੱਚ ਹੀ, ਕਿਉਂਕਿ ਥੋੜੀ ਬਹੁਤੀ ਗੱਲ ਇਹਨਾਂ ਤੋਂ ਕੀਤੀ ਅਸੀਂ ਇਹਨਾਂ ਨਾਲ। ਤੇ ਝੋਲੀ ਝਾਲੀ ਚੰਗੀ, ਅਡਰ ਕੁਆਲਿਟੀ ਬੜਾ ਵੈੜ ਮਾਰੂਗੀ। ਤੇ 10 13 ਦਿਨ ਬਾਕੀ ਜਿਹੜੇ ਰਹਿ ਗਏ ਸੂਣ ਵਿੱਚ। ਬਾਕੀ ਗੁਰਲਾਲ ਜੀ, ਇਹਦੀ ਕੀ ਡਿਮਾਂਡ ਰਹਿ ਗਈ?
ਡਿਮਾਂਡ ਵੀਰ ਜੀ ਚਲੋ ਕੱਚੀ, ਆਪਾਂ ਕੱਚਿਆਂ ਵਾਲੇ ਰੇਟ ਕਰ ਦੇਣਾ ਵਾ। ਹਾਂਜੀ।
ਠੀਕ ਆ।
ਬਾਕੀ ਵੈੜ ਤਿਆਰ ਹੋਈ ਹੈਗੀ, ਤੁਹਾਨੂੰ ਪਤਾ ਵੀ 70 ਦੀ ਵਿਕਦੀ ਆ।
ਵਿਕਦੇ ਆ ਜੀ, ਵਿਕਦੇ ਆ, ਪੱਕੀ ਗੱਲ ਆ।
ਤੇ ਅੱਜ ਆਪਾਂ ਦੇ ਦਈਏ 60 ਦੀ।
ਚਲੋ ਜਿਸ ਤਰ੍ਹਾਂ ਮਾਣ ਤਾਣ ਕਰਨਾ ਉਹਦਾ ਕਰ ਦਿਓ, ਖੁੱਲਾ ਕਰ ਦਿਓ।
ਮਾਣ ਤਾਣ ਚਲੋ ਦੇ ਦਈਏ ਫਿਰ 57 ਦੀ ਦੇ ਦਈਏ ਮੈਂ ਨਾ।
ਹੋਰ ਕਰ ਦਿਓ।
ਹੈਂ?
ਹੋਰ ਕਰ ਦਿਓ ਥੋੜ੍ਹਾ।
ਤੁਸੀਂ ਦੱਸ ਦਿਓ।
55 ਦੀ ਦੇ ਦਈਏ?
ਚਲੋ ਦੇ ਦਾਂ ਫਿਰ ਵੀਰ ਜੀ, ਬਾਕੀ ਜ਼ਿਆਦਾ ਹੀ ਨਾ ਕੋਈ ਹੁਣ ਮੇਰਾ ਵੀਰ ਖਿੱਚ ਕਰੇ। ਹਾਂਜੀ।
ਠੀਕ ਹੈ।
ਬਾਕੀ ਥੋੜਾ ਬਹੁਤਾ।
ਦੂਜੇ ਨੰਬਰ ਤੇ ਜਿਹੜੀ ਆ ਮਹਿੰ ਸਾਹਮਣੇ ਝੋਟੀ ਦਿਸ ਰਹੀ ਆ।
ਹਾਂਜੀ, ਹਾਂਜੀ, ਹਾਂਜੀ।
ਚੰਗੀ ਅਡਰ ਕੁਆਲਿਟੀ ਲਾਈ ਬੈਠੀ ਆ ਤੇ ਥਣ ਥੁਣ ਬੜਾ ਸੋਹਣਾ। ਕਿੰਨੇ ਕੁ ਦੁੱਧ ਦੀ ਮਾਲਕ ਰਹੀ ਆ ਜੀ?
ਵੀਰ ਜੀ, ਦੁੱਧ ਚਲੋ ਦੱਸਣ ਨੂੰ ਆਪਾਂ ਦੱਸ ਦਾਂਗੇ, ਬਾਕੀ ਪਹਿਲੀ ਗੱਲ ਹੁੰਦੀ ਆ ਵੀ ਦੁੱਧ ਹੁੰਦਾ ਸੇਵਾ ਦਾ।
ਸੇਵਾ ਦਾ।
ਹਾਂਜੀ।
ਜੀ।
ਸਾਰਿਆਂ ਨੂੰ ਪਤਾ ਵਾ।
ਹਾਂ।
ਬਾਕੀ ਜਿੱਦਾਂ ਦਾ ਢਾਂਚਾ ਵਾ, ਆਪਾਂ ਨੂੰ ਉਹਨਾਂ ਦੱਸਿਆ ਵੀ 13-14 ਲੀਟਰ ਦੁੱਧ ਉਹਨਾਂ ਚੋਇਆ।
ਪਾਉਣਾ ਵੀ ਚਾਹੀਦਾ ਇਹਨੂੰ।
ਹਾਂਜੀ, ਹਾਂਜੀ।
ਜਿੱਡੀ ਸਾਫ ਸੁਥਰੀ ਝੋਟੀ।
16-17 ਆਪਾਂ ਨਹੀਂ ਆਂਹਦੇ ਕਿ ਨਹੀਂ?
ਹਾਂ, ਨਹੀਂ, ਥਣ ਬੜਾ ਸੋਹਣਾ, ਖੋਲ੍ਹ ਕੇ ਵੀਰ ਜੀ।
ਹਾਂਜੀ।
ਲਓ ਜੀ, ਥਣ ਥੁਣ ਤੇ ਬੜਾ ਚੰਗਾ, ਅਡਰ ਕੁਆਲਿਟੀ ਤਿਆਰ ਕਰੀ ਬੈਠੀ ਕਰਮਾਂ ਵਾਲੀ। ਹਾਂਜੀ, ਹਾਂਜੀ। ਬਾਕੀ ਅਡਰ ਕੁਆਲਿਟੀ ਤੋਂ ਵੀ ਡੰਗਰ ਦਾ ਥੋੜਾ ਬਹੁਤਾ ਅੰਦਾਜ਼ਾ ਲਾਇਆ ਜਾਂਦਾ ਕਿ ਦੁੱਧ 13-14 ਕਿਲੋ ਦੇ।
ਬਾਕੀ ਵੀਰ ਜੀ, ਦੂਜਾ ਸੂਆ ਸੂਣਾ ਜੇ। ਹਾਂਜੀ।
ਠੀਕ ਆ। ਹਾਂਜੀ, ਤੇ ਕਹਿ ਭਾਵੇਂ ਹਰਿਆਣੇ ਦੀ ਦਈਏ।
ਹਾਂਜੀ, ਤੇ ਕਿਉਂਕਿ ਵੀਰ ਜੀ ਆਪਾਂ ਨਹੀਂ ਆਂਹਦੇ ਹਰਿਆਣੇ
ਆਪਾਂ ਕਈ ਕਹਿਣ ਨੂੰ ਜਲਦੀ ਆ।
ਜਿੰਨੇ ਵੀਰ ਨੇ ਪੈਸੇ ਲਾਉਣੇ, ਇੱਥੇ ਆਣ ਕੇ ਆਪਦੀ ਉਹ ਤਸੱਲੀ ਕਰ ਲੇ, ਉਹਨੂੰ ਦਿਸ ਹੀ ਜਾਣੀ ਆ ਵੀ
ਦਿਸ ਹੀ ਜਾਣੀ ਆ। ਕਹਿਣ ਨੂੰ ਤਾਂ ਕਹਿ ਦਈਏ, ਪਰ ਹੈਗੀ ਇੱਧਰ ਦੀ ਆ।
ਉਹ ਨਹੀਂ ਆਪਾਂ ਝੂਠ ਵਾਲੀ ਆਪਣੇ ਤੋਂ ਗੱਲ ਨਹੀਂ।
ਨਹੀਂ, ਇਹ ਬਹੁਤ ਵਧੀਆ ਗੱਲ ਹੈ ਤੁਹਾਡੀ। ਤੇ ਇੱਧਰ ਦੀ ਮੱਝ ਆਪਣੇ ਏਰੀਏ ਦੀ ਮਾਝੇ ਦੀ, ਠੀਕ ਆ ਜੀ, ਤਰਨ ਤਾਰਨ ਖਾਸ ਬਿਲਟ ਆ। ਬਾਕੀ ਸਿੰਗ ਸੁੰਗ ਬਹੁਤ, ਫੇਸ ਕੁਆਲਿਟੀ ਸੋਹਣੀ ਲੱਗੀ ਆ ਤੇ ਨਿੱਕਾ ਸਿੰਗ ਗੋਲ ਆ, ਥਣ ਦੀ ਕੁਆਲਿਟੀ ਬਿਹਤਰ ਹੀ ਚੰਗੀ ਆ, ਕਿਉਂਕਿ 13-14 ਕਿਲੋ ਦੁੱਧ ਇਹਨੂੰ ਆਂਹਦਾ ਵੀ ਕੀ ਆ, ਜਿੱਡੀ ਸਾਫ ਸੁਥਰੀ ਆ।
ਜੀ, ਆਪਾਂ ਕਿਲੋ ਕਿਲੋ, 2-2 ਕਿਲੋ ਘੱਟ ਹੀ ਦੱਸਣ ਦਾ, ਹਾਂਜੀ।
ਨਹੀਂ, ਠੀਕ ਆ ਜੀ, ਲਾਂਭਾ ਨਹੀਂ ਕਿਸੇ ਤੋਂ ਲੈਣਾ, ਕਿਉਂਕਿ ਕੰਮ ਲੰਮਾ ਸਮਾਂ ਜਿਹੜਾ ਆਪਣਾ।
ਦੁਕਾਨਦਾਰੀ, ਜੇ ਕੋਈ ਕਿਸੇ ਨਾਲ ਕੋਈ ਗੁਣ ਕਰਾਂਗੇ, ਚੰਗੀ ਨਿਕਲੂਗੀ, ਉਹ ਗਾਂਹ ਹੋਰ ਕੋਈ ਚੌਂ ਪੰਜਾਂ ਜਣਿਆਂ ਦਸਾਂ ਨੂੰ ਦੱਸਦਾ ਕਿ ਨਹੀਂ?
ਠੀਕ ਆ ਜੀ।
ਭੈਣ ਭਰਾਵਾਂ ਨੂੰ, ਹਾਂਜੀ।
ਤੇ ਇਹਦੀ ਇੱਕ ਕੀ ਡਿਮਾਂਡ ਜੀ?
ਵੀਰ ਜੀ, ਇਦਾਂ ਦੀਆਂ ਝੋਟੀਆਂ ਚਲੋ ਸਵਾ ਸਵਾ ਲੱਖ ਦੀਆਂ ਵਿਕਦੀਆਂ, ਹਾਂਜੀ।
ਹਾਂ, ਵਿਕਦੀਆਂ।
ਤੇ ਆਪਾਂ ਜਾਇਜ਼ ਦੇ ਦੇਣੀ ਆ।
ਕਿੰਨੇ ਦੀ ਦੇ ਦੇਣੀ ਆ?
ਮੁੱਲ ਤੇ ਇਹਦਾ 95 ਕਰਦੇ ਆ।
ਠੀਕ ਆ ਜੀ।
ਹਾਂਜੀ।
ਤੇ ਇੱਕ ਆਪੇ ਕਰ ਦੋ ਮਾਣ ਕੇ ਇੰਨੇ ਦੀ।
92 ਦੀ ਦੇ ਦਈਏ।
ਪੂਰੇ ਫਿਰ 90 ਦੀ ਕਰ ਦਈਏ ਇਹਦੇ। 90 ਦੀ ਕਰ ਦਈਏ।
ਯੈਸ ਨੋ ਵੀਰ ਜੀ, ਜਿਹੜੀ 88,000 ਦੀ ਦੇਣੀ ਆ।
ਅੱਛਾ, ਯੈਸ ਨੋ 88 ਦੀ।
88 ਦੀ ਦੇਣੀ ਆ, ਬਾਕੀ ਉਹੀ ਵੀਰ ਫੋਨ ਲਾਵੇ, ਕੋਈ ਦੂਜਾ ਆਪਾਂ ਨੂੰ ਬੰਦਾ, ਕਿਉਂਕਿ ਐਵੇਂ ਬਾਅਦ ਓਨਾ ਕੁ ਟਾਈਮ ਹੁੰਦਾ ਹਰ ਇੱਕ ਬੰਦੇ ਤੋਂ।
ਨਹੀਂ, ਠੀਕ ਆ।
ਹਾਂ, ਛੋਟ ਛੱਪਾ ਚਲੋ ਇੰਨੇ ਦੀ ਮਿਲਣੀ ਨਹੀਂ ਵੀਰ ਕਿਤੇ ਵੀ।
ਚੰਗੀ ਆ। ਲਓ ਬਈ ਸੱਜਣੋ, 88,000 ਦੀ ਜਿਹੜੀ ਜੈਸ ਨੋ ਹੋਣੀ ਜੀ। ਬਾਕੀ ਪੰਡ ਲਾਈ ਬੈਠੀ ਕਰਮਾਂ ਵਾਲੀ, ਕਿਉਂਕਿ ਸਾਰੇ ਭੈਣ ਭਰਾਵਾਂ ਨੂੰ ਵੀ ਪਤਾ ਏ ਤੇ ਝੋਟੀਆਂ ਮੂਰਤ ਆ ਤੇ ਵੇਚਣ ਨੂੰ ਤੇ ਜਿੰਨੇ ਦੀ ਮਰਜ਼ੀ ਵੇਚ ਸਕਦੇ। ਤੇ ਤੀਜੇ ਨੰਬਰ ਤੇ ਆ ਗਈ ਇਹ ਵੀ ਮੋਹਰਾ ਜਿਹਾ ਨਿੱਕਾ ਸਿੰਗ। ਇਹ ਵੀ ਕਿੰਨਵਾਂ ਸੂਆ ਵੀਰ ਜੀ?
ਇਹ ਵੀਰ ਜੀ ਆਪਾਂ ਨੂੰ ਉਹਨਾਂ ਦੂਜਾ ਹੀ ਦੱਸਿਆ ਵਾ, ਹਾਂਜੀ।
ਠੀਕ ਆ।
ਬਾਕੀ ਚਲੋ ਆਪੋ ਆਪਣੀ ਸਮਝ ਆ।
ਖੋਲ੍ਹ ਕੇ ਇਹਨੂੰ ਵੀ ਤੋਰ ਕੇ।
ਹਾਂਜੀ, ਬਾਕੀ ਥੱਲੋਂ ਬਹੁਤ ਤਿਆਰ ਹੋਈ ਜੀ।
ਹਾਂ, ਨਹੀਂ, ਥੱਲਿਓਂ ਬੜੀ ਇਹਦੀ ਵੀ ਸਫਾਈ ਲੱਗੀ ਆ।
ਹਾਂਜੀ, ਹਾਂਜੀ, ਹਾਂਜੀ।
ਲਓ ਜੀ, ਸਿੰਗ ਮੂੰਹ ਦੀ ਇਹਦੀ ਵੀ ਕੁਆਲਿਟੀ ਬੜੀ ਸਾਫ ਸੁਥਰੀ ਆ।
ਹਾਂਜੀ, ਹਾਂਜੀ।
ਠੀਕ ਆ ਜੀ। ਲਓ ਜੀ, ਕਿਆ ਬਾਤਾਂ ਹੈ। ਤੇ ਚੰਗੀ ਆ ਸੱਜਣੋ, ਇਹ ਵੀ ਪਿੱਠ ਪੁੜੇ ਦੀ ਚੰਗੀ ਆ ਤੇ ਛੋਟੀ ਨਹੀਂ ਆ, ਵੱਡੀ ਆ। ਲਓ ਜੀ, ਬਾਕੀ ਪਿੰਡ ਬੂਹ ਪਹੁੰਚ ਕੇ ਫਰਜ਼ ਬਣਦਾ ਏ ਆਪਣੀ ਨਰਖ ਪਰਖ ਕਰਨ ਦਾ ਤੁਹਾਡਾ। ਲਓ ਜੀ।
ਇਹਦੇ ਬਾਈ ਕਿੰਨੇ ਦਿਨ ਸਹੀ ਰਹਿ ਗਏ ਸੂਣ ਵਿੱਚ?
ਇਹਦੇ ਵੀਰ ਜੀ ਇੱਥੇ ਕੀ ਦਿਨ, 8 ਤਰੀਕ ਨੂੰ ਉਹਨਾਂ ਦੱਸਿਆ ਦਿਨ ਪੂਰੇ ਹੁੰਦੇ ਆ ਜੀ।
ਅੱਛਾ, 8 ਨੂੰ?
ਹਾਂਜੀ, ਅਜੇ ਤਾਂ ਤੇ ਸ਼ਾਇਦ ਹੀ ਆਉਂਦਾ ਨੀਰਾ।
ਇਹ ਵੀ 10 ਕੁ ਦਿਨ ਲੈ ਜੂ ਹਨਾ?
ਹਾਂਜੀ, ਹਾਂਜੀ।
10-12 ਦਿਨ ਤੇ ਵੀ ਲੈ ਜੂ।
ਬਾਕੀ ਵੀਰ ਜੀ ਆਪਾਂ ਨੂੰ ਉਹਨਾਂ ਗਾਰੰਟੀ ਤਾਂ ਇਹਦੀ 15 ਲੀਟਰ ਦੀ ਦਿੱਤੀ ਆ।
ਅੱਛਾ।
ਹਾਂਜੀ, ਆਪਾਂ ਲਈ ਤਾਂ ਆਪਾਂ ਲਾਗੋਂ ਹੀ ਆ।
ਠੀਕ ਆ।
ਹਾਂ, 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 ਮੱਝ ਤਾਂ ਬਹੁਤ ਚੰਗੀ।
ਬਾਕੀ ਫਿਰ ਵੀ ਆਪਦੀ ਸੋਚ ਸਮਝ ਕੇ ਕੋਈ ਖੜੇ।
ਬਾਕੀ ਵੀਰ ਜੀ ਆਪਦੀ ਐ ਅਗਲਾ ਪੈਸੇ ਲਾਉਣੇ ਆ ਕਿ ਨਹੀਂ, ਆਪਦੀ ਤਸੱਲੀ ਕਰਕੇ ਫੇਰ ਖੜੇ।
ਇਹ ਕਿੰਨੇ ਦੀ ਐਂਡ ਕਰਨੀ ਆਪਾਂ?
ਇਹਦਾ ਮੁੱਲ ਇਹਦਾ 92 ਕਰਦੇ ਆ।
ਅੱਛਾ।
ਹਾਂਜੀ।
ਇਹ ਕਿੰਨੇ ਦੇ ਦਈਏ ਫਿਰ?
ਇਹ ਦੇ ਦਈਏ 88 ਦੀ ਦੇ ਦਈਏ ਮੈਂ ਨਾ।
ਇਹ ਵੀ 88 ਦੇ ਦਈਏ। ਚਲੋ ਤੁਹਾਡੀ ਮਰਜ਼ੀ ਆ।
ਹੋਰ ਦੋ ਛੱਡ ਦਿੰਦੇ ਆ, 86 ਦੇ ਦੇਣਾ ਜੈਸ ਨੋ ਜਿਹੜੀ।
ਠੀਕ ਆ ਜੀ, ਲਓ ਜੀ। ਇਹ 86,000 ਦੀ ਸੱਜਣੋ ਜਿਹੜੀ ਹੋ ਜਾਊਗੀ। ਹਾਂਜੀ। ਤੇ ਇੱਕ 88 ਦੀ।
ਹਾਂਜੀ।
ਚੌਥੇ ਨੰਬਰ ਤੇ ਇਹ ਕੱਟੀ ਵੀ ਕੋਈ 4-5 ਮਹੀਨਿਆਂ ਦੀ ਲੱਗਦੀ ਮਗਰ ਹੈਗੀ ਆ।
ਹਾਂਜੀ, ਹਾਂਜੀ।
ਠੀਕ ਆ ਜੀ।
ਹਾਂਜੀ।
ਇਹ ਤੇ ਕੱਟੀ ਤੇ ਹੀ ਮਿਲਦੀ ਜੀ।
ਹਾਂਜੀ।
ਦੁੱਧ ਜਿਹੜਾ 7 ਕਿਲੋ ਦੱਸ ਰਿਹਾ ਵੀਰ ਹੋਣੀ। ਦੋਵੇਂ ਵੀ ਟਾਈਮ ਮਿਲਦੀ ਵੀਰ ਜੀ?
ਹਾਂਜੀ, ਹਾਂਜੀ ਵੀਰ ਜੀ।
ਖੋਲ੍ਹ ਕੇ ਇਹਨੂੰ।
ਹਾਂਜੀ।
ਬਾਕੀ ਸਿੰਗ ਮੂੰਹ ਦੀ ਸੋਹਣੀ, ਸੂਆ ਕਿੰਨਵਾਂ, ਦੂਜਾ ਹੀ ਹੋਊਗਾ ਲੱਗਦਾ।
ਹਾਂਜੀ, ਦੂਜਾ ਸੂਆ ਵੀਰ ਜੀ, ਝੋਟੀਆਂ ਦੇ।
ਹਾਂ। ਤੇ ਰੇਟ ਬੜਾ ਇਹਦਾ ਵੀ ਨਾਰਮਲ। ਲਓ ਜੀ, ਲੈ ਆਓ ਵੀਰ ਜੀ। ਲਓ ਜੀ।
ਬਾਕੀ ਵੀਰ ਜੀ, ਉਹ ਝੋਟੀਆਂ ਦੋਵੇਂ ਇਹ ਤੋਂ ਥਾਣਾ ਉੱਚੀਆਂ ਵੱਡੀਆਂ ਵਾ।
ਨਹੀਂ, ਹਾਂ, ਨਹੀਂ, ਉਹ ਵੱਡੀਆਂ ਤੇ ਜੇ ਵੱਡੀਆਂ ਤੇ ਵੱਡਾ ਹੀ ਮੁੱਲ ਹੋਣਾ ਏ।
ਹਾਂਜੀ, ਹਾਂਜੀ।
ਇਹ ਥੋੜ੍ਹੀ ਜਿਹੀ ਉਹ ਤੋਂ ਹਾਂ, ਨਿੱਕੀ ਆ ਤੇ ਥੋੜ੍ਹਾ ਜਿਹਾ ਨਿੱਕਾ ਮੁੱਲ ਹੋ ਜੂ।
ਕੋਈ ਇਹ ਨਾ ਵੀਰ ਆਖੇ। ਹਾਂਜੀ, ਹਾਂਜੀ।
ਠੀਕ ਆ। ਆਹ ਮਗਰ ਕੱਟੀ ਜੇ ਕੋਈ 5-6 ਮਹੀਨਿਆਂ ਦੀ।
ਹਾਂਜੀ, ਹਾਂਜੀ।
ਇਹ ਕਿੰਨੇ ਦੀ ਵੀਰ ਜੀ ਦੇ ਦੇਣੀ ਆ ਫਿਰ?
ਇਹਦਾ ਮੁੱਲ ਤਾਂ ਵੀਰ ਜੀ ਆਪਾਂ ਕਰਦੇ 50,000।
ਠੀਕ ਆ।
ਹਾਂਜੀ।
ਤੇ ਕਿੰਨੇ ਦੇ ਦਈਏ?
47 ਦੇ ਦਈਏ।
ਵੇਖ ਲਓ, ਤੁਹਾਡੀ ਖੁਸ਼ੀ ਆ। ਹੋਰ।
45 ਦੀ ਦੇ ਦਾਂਗੇ ਵੀਰ ਜੀ, ਜੈਸ ਨੋ। ਹਾਂਜੀ।
ਠੀਕ ਆ।
ਹੋਰ ਮਾਣ ਤਾਣ ਕਰ ਦਾਂਗੇ, 44 ਦੀ ਦੇ ਦਾਂਗੇ, ਬਾਕੀ ਬਸ 100 ਰੁਪਿਆ ਛੋਟ ਹੀ ਹੋਣਾ ਜੀ।
ਠੀਕ ਆ। ਲਓ ਸੱਜਣੋ, ਇਹ ਜਿਹੜੀ ਜੈਸ ਨੋ 44,000 ਦੀ ਮਿਲ ਜੂਗੀ ਤੇ ਮੱਝ ਚੰਗੀ ਆ, ਠੀਕ ਆ। ਪਿੰਡ ਬਹੂ ਪਹੁੰਚ ਕੇ ਤੇ ਆਪਣੀ ਨਰਖ ਪਰਖ ਕਰ ਲਿਓ ਚੌਂ ਡੰਗਰਾਂ ਦੀ, ਚਾਰੇ ਚੰਗੇ ਆ। ਠੀਕ ਆ ਜੀ, ਰੇਟ ਬੜੇ ਜਾਇਜ਼ ਵੀਰ ਨੇ ਕੀਤੇ ਆ। ਸਾਡੇ ਵੱਲੋਂ ਸਾਰਿਆਂ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।